ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਆ ਮੈਚਿੰਗ ਸੂਟ ਤੇ ਡਿਜ਼ਾਈਨ ਕਰਨ। ਇਹ ਆਪਣਾ ਸੂਟ ਆ ਜਿਹੜਾ ਜੀ ਢਾਈ ਸੌ ਵਾਲਾ ਸੂਟ ਆ। ਤੁਸੀਂ ਕੀ ਪਤਾ ਕਹੋ ਵੀ ਇਹ ਜਾਣ ਕੇ ਕਹਿ ਰਹੇ। ਨਹੀਂ ਜੀ, ਆਪਣਾ ਕਸਟਮਰ ਦੇ ਕੇ ਗਿਆ, ਉਹਨਾਂ ਨੇ ਦੱਸਿਆ ਸੀ ਵੀ ਸਾਡਾ ਢਾਈ ਸੌ ਵਾਲਾ ਸੂਟ ਆ। ਆਹ ਵਾਲੀ ਸਲਵਾਰ ਆ, ਇਹਦੇ ਨਾਲ ਮੈਚਿੰਗ ਸੂਟ ਆ ਤੇ ਕੱਪੜਾ ਇਹਦਾ ਸੀਗਾ ਜੀ ਪੂਰਾ ਪੂਰਾ, ਮਸਾਂ ਪੂਰਾ ਆਇਆ, ਕਿਉਂਕਿ ਜੀ ਢਾਈ ਸੌ ਦੇ ਵਿੱਚ ਆਪਾਂ ਜਿੰਨਾ ਗੁੜ ਪਾਵਾਂਗੇ ਉਨਾ ਕੁ ਮਿੱਠਾ ਹੁੰਦਾ। ਤੇ ਆਹ ਆਪਾਂ ਲਾਉਣੀ ਹੈ ਇਹਦੇ ਤੇ ਪੱਟੀ ਸਲਵਾਰ ਨਾਲ ਦੀ। ਤੇ ਆਪਣੇ ਘੇਰੇ ਤੇ ਕੱਪੜਾ ਮੋੜਨ ਜੋਗਰਾ ਨਹੀਂ ਬਚਿਆ, ਤੇ ਆ ਜਿਹੜਾ ਸਾਈਡ ਤੋਂ ਕੱਪੜਾ ਲਿਆ ਸੀ ਉਹਦਾ ਆਪਾਂ ਲਾਵਾਂਗੇ ਫੱਟਾ ਘੇਰੇ ਦੇ ਹੇਠਾਂ। ਤੇ ਆਹ ਦੋ ਤਰ੍ਹਾਂ ਦੀ ਲਾਉਣੀ ਆਪਾਂ ਲੈਸ, ਇੱਕ ਤਾਂ ਆਹ ਵਾਲੀ ਚਿੱਟੀ ਲੈਸ ਲਾਉਣੀ ਆ, ਆਹ ਵਾਲੀ ਆਪਾਂ ਫਲਾਵਰ ਵਾਲੀ ਲੈਸ ਲਾਉਣੀ ਆ, ਠੀਕ ਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਘੇਰੇ ਤੇ ਲੈਸ ਲਾ ਕੇ ਤੇ ਨਾਲੇ ਤਾਂ ਇਹਨੂੰ ਫੱਟਾ ਮੋੜਿਆ ਜਾਊਗਾ ਤੇ ਨਾਲੇ ਆਪਣਾ ਜੋੜ ਲੱਗ ਜੂਗਾ ਤੇ ਨਾਲੇ ਜੋੜ ਲੁੱਕ ਜੂਗਾ, ਠੀਕ ਆ ਜੀ। ਸਾਰੇ ਕੰਮ ਹੋ ਜਾਣਗੇ ਇੱਕ ਲੈਸ ਨਾਲ, ਠੀਕ ਆ। ਆਹ ਆਪਾਂ ਸਿੱਧ ਪੁੱਠ ਚੈੱਕ ਕਰਕੇ ਪੁੱਠੀ ਲੈਸ ਇਸ ਤਰ੍ਹਾਂ ਉੱਪਰ ਵੱਲ ਨੂੰ ਮੂੰਹ ਕਰਕੇ ਰੱਖ ਲਈ। ਤੇ ਆ ਜਿਹੜਾ ਆਪਾਂ ਕੱਪੜਾ ਲਿਆ ਫੱਟੇ ਵਾਲਾ, ਤੁਸੀਂ ਇਸ ਤਰ੍ਹਾਂ ਇਹਨੂੰ ਰੱਖ ਲਓ। ਵੈਸੇ ਵੀ ਆਪਾਂ ਜੇ ਗੁੰਮ ਕਰਕੇ ਲੈਸ ਲਾਉਣੇ ਆ ਤਾਂ ਉਹ ਵੀ ਇਸੇ ਤਰ੍ਹਾਂ ਹੀ ਲੱਗੂਗੀ, ਵੀ ਉਹਦਾ ਪਤਾ ਨਹੀਂ ਲੱਗਦਾ ਹੁੰਦਾ ਜਿਵੇਂ, ਤੇ ਉਸੇ ਤਰ੍ਹਾਂ ਹੀ ਇਹ ਲੱਗ ਜੂਗਾ, ਠੀਕ ਆ। ਇਸ ਤਰ੍ਹਾਂ ਜਿੰਨੀ ਜਿੰਨੀ ਤੁਸੀਂ ਲੈਸ ਬਾਹਰ ਰੱਖਣੀ ਆ ਰੱਖ ਸਕਦੇ ਹੋ। ਇਸ ਤਰ੍ਹਾਂ ਫਾਲਤੂ ਲੈਸ ਆਪਾਂ ਕਰ ਦਾਂਗੇ ਕਟਿੰਗ। ਦੇਖੋ ਜੀ, ਆਹ ਲੱਗੀ ਲੈਸ ਆਪਣੇ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਕਰ ਲਾਂਗੇ ਪੁੱਠਾ ਤੇ ਆ ਮੋੜ ਦਾਂਗੇ ਆਪਾਂ ਫੱਟਾ, ਕੱਚੀ ਸਿਲਾਈ ਲੱਗ ਜੂਗੀ ਇਹਦੇ ਉੱਪਰ। ਨਾਲੇ ਤਾਂ ਆਪਣੀ ਲੰਬਾਈ ਪੂਰੀ ਹੋ ਗਈ ਜੀ। ਜੇ ਆਪਾਂ ਇਹਦੇ ਨਾਲ ਵਿੱਚੋਂ ਫੱਟਾ ਮੋੜਦੇ ਤਾਂ ਆਪਣੀ ਲੰਬਾਈ ਘਟ ਜਾਣੀ ਸੀ, ਨਾਲੇ ਆਪਣਾ ਡਿਜ਼ਾਈਨ ਬਣ ਜੂ, ਲੈਸ ਲੱਗ ਗਈ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਵੀ ਆਪਣੇ ਸੂਟ ਦੀ ਲੰਬਾਈ ਘੱਟ ਹੋਵੇ ਇਸ ਤਰ੍ਹਾਂ ਵਧਾ ਸਕਦੇ ਹੋ, ਠੀਕ ਆ। ਆ ਦੇਖੋ ਹੁਣ ਆਪਣਾ ਆਹ ਵਾਲਾ ਜਿਹੜਾ ਦੇਖੋ ਘੇਰਾ ਤਿਆਰ ਹੋ ਗਿਆ, ਪਤਾ ਵੀ ਨਹੀਂ ਚੱਲ ਰਿਹਾ ਇਹ ਆਪਾਂ ਜੋੜ ਲਾਇਆ, ਠੀਕ ਆ।
ਹੁਣ ਇਸ ਤਰ੍ਹਾਂ ਆਪਾਂ ਇਹਨੂੰ ਸਿੱਧਾ ਕਰ ਲੈਂਦੇ ਹਾਂ ਘੇਰੇ ਨੂੰ। ਜਿਹੜੀ ਆਹ ਪੱਟੀ ਆਪਾਂ ਜਿੱਥੇ ਲਾਵਾਂਗੇ ਉਹਦੇ ਤੇ ਇਸ ਤਰ੍ਹਾਂ ਨਿਸ਼ਾਨ ਲਾ ਲੈਂਦੇ ਹਾਂ। ਇਹ ਹੇਠਾਂ ਤੋਂ ਆਪਾਂ ਚਾਰ ਇੰਚ ਦੀ ਸਪੇਸ ਤੇ ਲਾਵਾਂਗੇ। ਇਸ ਤਰ੍ਹਾਂ ਚਾਰ ਇੰਚ ਤੇ ਵਿਰਲੇ ਵਿਰਲੇ ਆਪਾਂ ਨਿਸ਼ਾਨ ਲਾ ਲੈਂਦੇ ਹਾਂ, ਠੀਕ ਹੈ। ਇਹ ਸੂਟ ਜੀ ਕਾਹਲੀ ਦਾ ਤੇ ਆਪਾਂ ਦੇਣਾ ਤੇ ਕਾਹਲੀ ਨਾਲ ਹੀ ਆਪਾਂ ਡਿਜ਼ਾਈਨ ਕੀਤਾ, ਠੀਕ ਆ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲਏ ਵਿਰਲੇ ਵਿਰਲੇ, ਇਹਨੂੰ ਕਰ ਦਿੰਦੇ ਆ ਸਾਈਡ ਤੇ। ਤੇ ਆਹ ਵਾਲੀ ਆਪਾਂ ਜਿਹੜੀ ਪੱਟੀ ਆ ਇਹਨੂੰ ਕਰਦੇ ਆ ਹੁਣ ਤਿਆਰ, ਠੀਕ ਆ। ਇਹਨੂੰ ਪਹਿਲਾਂ ਆਪਾਂ ਹੁਣ ਇਸ ਤਰ੍ਹਾਂ ਨਾ ਇਹਦੀ ਚੌੜਾਈ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਕਿੰਨੀ ਆ, ਠੀਕ ਆ। ਇਹਦੀ ਚੌੜਾਈ ਹੈਗੀ ਜੀ ਪੌਣੇ ਤਿੰਨ। ਜਿੰਨੀ ਮੋੜਨੇ ਆਪਾਂ ਮੋੜ ਦਾਂਗੇ, ਇੱਕੋ ਜਿਹਾ ਮੋੜਾਂਗੇ ਸਾਰੇ ਥਾਵਾਂ ਤੋਂ ਸਾਰੀ ਪੱਟੀ ਨੂੰ। ਜਿੰਨੀ ਲੰਮ ਬਚੂਗੀ ਚੌੜਾਈ ਉਨੀ ਰਹਿ ਜੂਗੀ, ਠੀਕ ਆ। ਕੋਈ ਆਪਾਂ ਇਹ ਨਹੀਂਗਾ ਵੀ ਮਿਣ ਕੇ ਰੱਖਣੀ ਹੈ। ਤੇ ਬਸ ਤੁਹਾਡਾ ਨਾ ਅੰਦਰ ਜਿਹੜਾ ਆਹ ਫੋਲਡਿੰਗ ਕਰੋਗੇ ਸਾਈਡ ਤੋਂ, ਇਹ ਸਹੀ ਹੋਣੀ ਚਾਹੀਦੀ ਹੈ, ਵੱਧ ਘੱਟ ਨਾ ਹੋਵੇ, ਠੀਕ ਹੈ। ਇਸ ਤਰ੍ਹਾਂ ਹੁਣ ਇਧਰਲੀ ਸਾਈਡ ਤੋਂ ਮੋੜ ਲਾਂਗੇ। ਮੋੜ ਲਿਆ। ਹੁਣ ਆਪਾਂ ਇਹਦੇ ਤੇ ਲਾਉਣੇ ਆ ਲੈਸ। ਆਹ ਆਪਾਂ ਹੁਣ ਨਾ ਇਸ ਤਰ੍ਹਾਂ ਲੈਸ ਰੱਖ ਲਾਂਗੇ ਇਹਦੇ ਉੱਪਰ। ਲੈਸ ਸਿੱਧੀ ਹੋਊਗੀ ਤੇ ਅੰਦਰ ਵੱਲ ਨੂੰ ਲੈਸ ਦਾ ਮੂੰਹ ਹੋਊਗਾ। ਲੈਸ ਆਪਾਂ ਬਿਲਕੁਲ ਵੀ ਨਹੀਂ ਖਿੱਚਣੀ, ਆਸਤੇ ਆਸਤੇ ਲਾਵਾਂਗੇ। ਇਸ ਤਰ੍ਹਾਂ ਲੱਗ ਗਈ। ਹੁਣ ਆਪਾਂ ਇੱਧਰਲੀ ਸਾਈਡ ਤੇ ਹੁਣ ਇਹਦੇ ਬੰਨੀ ਮੂੰਹ ਆਹਮੋ ਸਾਹਮਣੇ ਮੂੰਹ ਹੋ ਜਾਣਗੇ।
ਠੀਕ ਆ, ਆਹ ਲੈਸ ਲੱਗ ਗਈ ਆਪਣੀ, ਪੱਟੀ ਹੋ ਗਈ ਤਿਆਰ। ਹੁਣ ਆਪਾਂ ਇਹਨੂੰ ਕਮੀਜ਼ ਤੇ ਰੱਖਦੇ ਹਾਂ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਨਾ ਜਿੱਥੇ ਨਿਸ਼ਾਨ ਆਇਆ, ਆਹ ਵਾਲਾ ਨਿਸ਼ਾਨ ਆ ਆਪਣਾ, ਤੇ ਇਹਦੇ ਉੱਪਰ ਆਪਾਂ ਆਹ ਵਾਲੀ ਪੱਟੀ ਇਸ ਤਰ੍ਹਾਂ ਰੱਖਾਂਗੇ। ਠੀਕ ਆ, ਇਹਨੂੰ ਆਪਾਂ ਨਾਪ ਕੇ ਦੇਖ ਲੈਂਦੇ ਹਾਂ ਵੀ ਪੂਰੀ ਆਊਗੀ। ਇਸ ਤਰ੍ਹਾਂ ਨਾ ਇਹਦੇ ਉੱਪਰ ਉੱਪਰ ਹੁਣ ਸਿਲਾਈ ਲਾ ਦਾਂਗੇ। ਜਿਹੜੀ ਆਪਾਂ ਪਹਿਲਾਂ ਸਿਲਾਈ ਲਾਈ ਸੀ, ਇਹ ਸਿਲਾਈ ਹੈ ਜਿਹੜੀ ਉਸੇ ਸਿਲਾਈ ਦੇ ਉੱਪਰ ਆਊਗੀ। ਹੁਣ ਇੱਥੋਂ ਇਸ ਤਰ੍ਹਾਂ ਉੱਪਰ ਵੱਲ ਨੂੰ ਘੁਮਾ ਦਾਂਗੇ। ਹੁਣ ਇੱਧਰਲੀ ਸਾਈਡ ਤੇ ਸਿਲਾਈ ਲਾ ਦਾਂਗੇ। ਠੀਕ ਹੈ, ਇਸ ਤਰ੍ਹਾਂ ਸਿਲਾਈਆਂ ਆਪਣੀਆਂ ਲੱਗ ਗਈਆਂ। ਜਿਹੜਾ ਆਲਤੂ ਫਾਲਤੂ ਕੱਪੜਾ ਇਹਦੀ ਕਟਿੰਗ ਕਰ ਦਾਂਗੇ, ਇਧਰੋਂ ਵੀ ਕਰ ਦਿੰਦੇ ਹਾਂ। ਠੀਕ ਹੈ, ਇੱਕ ਵਾਰੀ ਆਪਣਾ ਘੇਰੇ ਦਾ ਇੰਨਾ ਕੁ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਕੀ ਕਰਨਾ ਜੀ, ਆਹ ਵਾਲੀ ਲੈਸ ਚੋਂ ਨਾ ਆਪਾਂ ਫਲਾਵਰ ਕਟਿੰਗ ਕਰ ਲਾਂਗੇ, ਜਿੰਨੇ ਇਹਦੇ ਤੇ ਲੱਗਣਗੇ। ਨਿਸ਼ਾਨ ਲਾ ਲਈਏ ਪਹਿਲਾਂ ਆਪਾਂ। ਇਸ ਤਰ੍ਹਾਂ ਨਾ ਆਪਾਂ ਸਾਰੇ ਦੀ ਲੰਬਾਈ ਨਾਪ ਲੈਂਦੇ ਹਾਂ ਵੀ ਤੇਈ ਇੰਚ ਆ, ਯਾਨੀ ਕਿ ਆਹ ਆਪਣਾ ਸੈਂਟਰ ਆ ਗਿਆ ਸਾਢੇ ਗਿਆਰਾਂ ਤੇ, ਇੱਕ ਨਿਸ਼ਾਨ ਤਾਂ ਇੱਥੇ ਲਾਤਾ। ਹੁਣ ਆਪਾਂ ਇਸ ਨਿਸ਼ਾਨ ਤੋਂ ਇਸ ਤਰ੍ਹਾਂ ਇੱਧਰ ਨੂੰ ਇੰਚੀ ਟੇਪ ਰੱਖਾਂਗੇ, ਦੋ ਦੋ ਇੰਚ ਤੇ ਨਿਸ਼ਾਨ ਲਾ ਲਾਂਗੇ ਸੈਂਟਰ ਦੇ ਵਿੱਚ। ਠੀਕ ਹੈ, ਮੈਂ ਨਾ ਪੈਨ ਨਾਲ ਲਾ ਰਹੀ ਹਾਂ ਨਿਸ਼ਾਨ, ਕਿਉਂਕਿ ਇਹ ਆਪਾਂ ਉੱਤੇ ਜਦੋਂ ਆ ਗਏ ਫਲਾਵਰ ਫਿਰ ਦਿਸਣਾ ਤਾਂ ਹੈ ਨਹੀਂਗਾ ਨਿਸ਼ਾਨ। ਜੇ ਜਿੱਥੇ ਤੁਸੀਂ ਨਿਸ਼ਾਨ ਦਿਸਣ ਵਾਲਾ ਹੋਵੇ ਉੱਥੇ ਤੁਸੀਂ ਚੌਕ ਨਾਲ ਜਾਂ ਕੱਚੀ ਪੈਨਸਲ ਨਾਲ ਨਿਸ਼ਾਨ ਲਾਓ। ਠੀਕ ਹੈ, ਹੁਣ ਆਪਾਂ ਨਾ ਫਲਾਵਰ ਆ ਜਿਹੜੇ ਲੈਸ ਚੋਂ ਕਟਿੰਗ ਕਰ ਲੈਂਦੇ ਹਾਂ ਇਸ ਤਰ੍ਹਾਂ ਧਿਆਨ ਨਾਲ ਸਾਰੇ ਫਲਾਵਰ ਕਟਿੰਗ ਕਰ ਲਾਂਗੇ। ਤੁਹਾਨੂੰ ਯਕੀਨ ਨਹੀਂ ਹੋਣਾ ਜੀ, ਢਾਈ ਸੌ ਵਾਲਾ ਸੂਟ ਹੈ ਜਿਹੜਾ ਉਹ ਬਹੁਤ ਸੋਹਣਾ ਡਿਜ਼ਾਈਨ ਹੋ ਜੂਗਾ। ਜ਼ਿਆਦਾ ਆਪਾਂ ਕੋਈ ਮਹਿੰਗੀ ਲੈਸ ਨਹੀਂ ਲਾਈ, ਸਸਤੀ ਲੈਸ ਲਾਈ ਆ।
ਇਸ ਤਰ੍ਹਾਂ ਨਾ ਆਪਾਂ ਜਿੰਨੇ ਆਪਾਂ ਨੂੰ ਜ਼ਰੂਰਤ ਹੈ ਫਲਾਵਰ ਓਨੇ ਕਟਿੰਗ ਕਰ ਲੈਂਦੇ ਹਾਂ। ਆ ਦੇਖੋ ਜੀ, ਆਪਾਂ ਸਾਰੇ ਫਲਾਵਰ ਜਿੰਨੇ ਜ਼ਰੂਰਤ ਸੀ ਆਪਾਂ ਓਨੇ ਕਟਿੰਗ ਕਰ ਲਏ। ਹੁਣ ਇਹਦੇ ਤੇ ਲਾਵਾਂਗੇ ਗਲੂ। ਗਲੂ ਇਹਨਾਂ ਤੇ ਇਸ ਤਰ੍ਹਾਂ ਜ਼ਿਆਦਾ ਲਾਉਣੀ ਹੈ, ਠੀਕ ਆ, ਕਿਉਂਕਿ ਸਾਰੇ ਫਲਾਵਰ ਦੇ ਜਿਹੜੀ ਨੀਚੇ ਗਲੂ ਆ ਜੇ, ਜਿਹੜਾ ਸਾਈਡ ਵਾਲਾ ਆਪਾਂ ਉਹਨੂੰ ਛੱਡ ਦਾਂਗੇ ਕਿਉਂਕਿ ਉਹ ਚਾਕ ਦੇ ਵਿੱਚ ਮੁੜੂਗਾ, ਠੀਕ ਆ। ਕਈ ਮੇਰੀਆਂ ਭੈਣਾਂ ਕਮੈਂਟ ਕਰਕੇ ਪੁੱਛਦੀਆਂ ਨੇ ਇਹ ਗਲੂ ਕਿੱਥੋਂ ਮਿਲਦੀ ਹੈ ਜੀ। ਇਹ ਗਲੂ ਆਪਾਂ ਜਿਹੜੀ ਲੈਸ ਜਿੱਥੋਂ ਲੈਸਾਂ ਵਗੈਰਾ ਲੈਂਦੇ ਹਾਂ ਉਸ ਦੁਕਾਨ ਤੋਂ ਮਿਲ ਜਾਂਦੀ ਆ। ਤੇ ਇਹ ਤੁਹਾਨੂੰ ਮੇਰੇ ਧਿਆਨ 'ਚ ਹੈ ਨਹੀਂ ਇਹਦਾ ਪ੍ਰਾਈਜ਼ ਕਿੰਨਾ, ਤੇ ਬਟ ਇਹ ਵੀ ਇੱਕ ਵਾਰੀ ਲਿਆਂਦੀ ਬਹੁਤ ਟਾਈਮ ਨਹੀਂ ਖਤਮ ਹੁੰਦੀ, ਇਹਦਾ ਨਿਸ਼ਾਨ ਵੀ ਨਹੀਂ ਪੈਂਦਾ ਕੱਪੜੇ ਦੇ ਨੀਚੇ ਹੇਠਾਂ ਵਾਲੇ ਪਾਸੇ ਜਾਂ ਉੱਪਰ ਵੀ ਕਿਤੇ ਲੱਗ ਜੂਗੀ, ਇਹਦਾ ਨਿਸ਼ਾਨ ਨਹੀਂ ਪੈਂਦਾ, ਠੀਕ ਆ। ਇਸ ਤਰ੍ਹਾਂ ਹੁਣ ਆਪਾਂ ਇਹ ਲਾ ਦਾਂਗੇ ਸਾਰੇ ਫਲਾਵਰ। ਇਹ ਮਲਟੀ ਕਲਰ ਆ ਜੀ ਫਲਾਵਰਾਂ ਦਾ, ਕੋਈ ਇਹ ਨਹੀਂਗਾ ਵੀ ਇੱਕ ਡਿਜ਼ਾਈਨ ਹੋਊਗਾ। ਇਸ ਤਰ੍ਹਾਂ ਸਾਰੇ ਫਲਾਵਰ ਆਪਾਂ ਰੱਖ ਦਿੱਤੇ। ਰੱਖ ਕੇ ਇਹਨਾਂ ਨੂੰ ਨਾ ਹੁਣ ਇਸ ਤਰ੍ਹਾਂ ਪੈਨਸਲ ਦੀ ਦਾਬ ਨਾਲ ਚੰਗੀ ਤਰ੍ਹਾਂ ਦੱਬ ਦਾਂਗੇ ਕਿ ਹੱਥ ਨਾਲ ਲੱਗ ਲੱਗ ਜਾਂਦੀ ਹੈ ਉਹ, ਫਿਰ ਉਹ ਕੱਪੜੇ ਤੇ ਹੋਰ ਕਿਤੇ ਲੱਗੀ ਜਾਂਦੀ ਹੈ, ਠੀਕ ਆ। ਇਹ ਤੁਸੀਂ ਇਸ ਤਰ੍ਹਾਂ ਲਾਉਣੇ ਸਿਲਾਈ ਨਾਲ ਪੱਕੇ ਵੀ ਕਰ ਸਕਦੇ ਹੋ, ਬਟ ਆਪਾਂ ਇਸੇ ਤਰ੍ਹਾਂ ਹੀ ਛੱਡਾਂਗੇ ਕਿਉਂਕਿ ਇਹਦੇ ਨਾਲ ਲਾਏ ਹੋਏ ਇਹ ਧੋਣ ਤੋਂ ਬਾਅਦ ਵੀ ਨਹੀਂ ਉਤਰਦੇ। ਬਾਕੀ ਇਹ ਗੱਲ ਆ ਵੀ ਤੁਸੀਂ ਇਸ ਨੂੰ ਧਿਆਨ ਨਾਲ ਚੰਗੀ ਤਰ੍ਹਾਂ ਲਾਓ, ਗਲੂ ਨੂੰ ਵੀ ਸਾਰੇ ਫਲਾਵਰ ਦੇ ਨੀਚੇ ਆ ਜੇ, ਠੀਕ ਆ, ਇਸ ਤਰ੍ਹਾਂ। ਤੇ ਇਹਨੂੰ ਹੁਣ ਓਨੀ ਦੇਰ ਛੇੜਨਾ ਨਹੀਂ ਜਿੰਨੀ ਦੇਰ ਸੁੱਕਦੇ ਨਹੀਂਗੇ, ਜਦੋਂ ਸੁੱਕ ਗਏ ਫਿਰ ਨਹੀਂ ਇਹ ਉਤਰਦੇ, ਠੀਕ ਆ। ਚਾਹੇ ਤੁਸੀਂ ਇਹਨਾਂ ਨੂੰ ਧੁੱਪ 'ਚ ਰੱਖ ਕੇ ਸੁਕਾ ਲਓ ਤੇ ਚਾਹੇ ਅੰਦਰ ਰੱਖ ਕੇ ਸੁਕਾ ਲਓ। ਹੁਣ ਆਪਾਂ ਕਮੀਜ਼ ਦੀ ਜਿਹੜੀ ਸਿਲਾਈ ਬਾਕੀ ਰਹਿੰਦੀ ਆ ਉਹ ਫੇਰ ਕਰਾਂਗੇ ਜਦੋਂ ਇਹ ਸੁੱਕ ਗਏ, ਠੀਕ ਹੈ ਜੀ। ਡਿਜ਼ਾਈਨ ਦੇਖ ਕੇ ਦੱਸਿਓ ਤੁਹਾਨੂੰ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਜੇ ਡਿਜ਼ਾਈਨ ਮੇਰੇ ਵਧੀਆ ਲੱਗਦੇ ਹੁੰਦੇ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਮੇਰੀਆਂ ਭੈਣਾਂ ਬਹੁਤ ਸਾਰੇ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਬਹੁਤ ਦਿਲੋਂ ਧੰਨਵਾਦ ਉਹਨਾਂ ਭੈਣਾਂ ਦਾ। ਉਹਨਾਂ ਭੈਣਾਂ ਦੀ ਸਪੋਰਟ ਨਾਲ ਹੀ ਆਪਾਂ ਇੱਥੋਂ ਤੱਕ ਆਏ ਹਾਂ। ਤੇ ਦੂਸਰੇ ਚੈਨਲ ਨੂੰ ਵੀ ਸਪੋਰਟ ਕਰੋ ਜੀ, ਜਸਪ੍ਰੀਤ ਮਲਟੀ ਕੁਕਿੰਗ ਨੂੰ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਪਿਆਰ ਦਿਓ, ਸਪੋਰਟ ਦਿਓ, ਠੀਕ ਆ। ਆ ਦੇਖੋ ਜੇ ਡਿਜ਼ਾਈਨ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।